ਐਵੇਂ ਕਰਕੇ ਸਤਿਗੁਰਾਂ ਨੇ ਪੰਜ ਪਿਆਰੇ ਔਰ ਉਹ ਪੰਜ ਗੁਣ ਜਿਹੜੇ ਸਨ ਉਹਨਾਂ ਨੂੰ ਪ੍ਰਗਟ ਕੀਤਾ। ਫਿਰ ਸਤਿਗੁਰੂ ਉਹਨਾਂ ਨੂੰ ਸਟੇਜ ਦੇ ਉੱਪਰ ਲੈ ਕੇ ਜਿਸ ਵੇਲੇ ਦੇ ਨਾਲ ਆਉਂਦੇ ਹੈ ਤੇ ਸਾਹਮਣੇ ਹੋਰ ਪੰਜ ਸਿੱਖ ਖੜੇ ਸਨ। ਸਤਿਗੁਰੂ ਕਹਿਣ ਲੱਗੇ ਵੀ ਤੁਸੀਂ ਕਿੱਧਰ? ਕਹਿੰਦੇ ਮਹਾਰਾਜ ਅਸੀਂ ਵੀ ਤੁਹਾਨੂੰ ਆਪਣਾ ਸੀਸ ਭੇਟ ਕਰਨ ਵਾਸਤੇ ਆਏ ਸੀ, ਪਰ ਪੰਜਾਂ ਤੋਂ ਬਾਅਦ ਤੁਸੀਂ ਆਏ ਨਹੀਂ, ਅਸੀਂ ਇੱਥੇ ਹੀ ਖੜੇ ਹਾਂ। ਮਹਾਰਾਜ ਬੜੇ ਪ੍ਰਸੰਨ ਹੋਏ। ਸਤਿਗੁਰੂ ਕਹਿਣ ਲੱਗੇ, ਕਹਿੰਦੇ ਮੈਨੂੰ ਤੇ ਪੰਜਾਂ ਦੀ ਲੋੜ ਸੀ, ਉਹ ਪੰਜ ਜਿਹੜੇ ਹੈ ਨਾ ਉਹ ਮੈਂ ਸਿਰ ਲੈ ਚੁੱਕਾ ਹਾਂ, ਉਹਨਾਂ ਨੂੰ ਪਿਆਰੇ ਬਣਾ ਚੁੱਕਾ ਹਾਂ, ਪਰ ਤੁਸੀਂ ਆਏ ਹੋ, ਇਸ ਕਰਕੇ ਤੁਹਾਨੂੰ ਇਤਿਹਾਸ ਦੇ ਵਿੱਚ ਪੰਜ ਮੁਕਤੇ ਕਿਹਾ ਜਾਏਗਾ। ਦੇਵਾ ਸਿੰਘ, ਟਹਿਲ ਸਿੰਘ, ਰਾਮ ਸਿੰਘ ਇਤਿਆਦਿਕ, ਉਹਨਾਂ ਨੂੰ ਆਪਾਂ ਪੰਜ ਮੁਕਤੇ ਕਹਿੰਦੇ ਹਾਂ। ਫਿਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਇਹਨਾਂ ਪੰਜਾਂ ਸਿੰਘਾਂ ਨੂੰ ਸਟੇਜ ਦੇ ਉੱਪਰ ਸ਼ੋਭਨੀਕ ਕੀਤਾ। ਉੱਥੇ ਸਰਬਲੋਹ ਦਾ ਬਾਟਾ ਪਿਆ ਏ, ਸਤਲੁਜ ਦਾ ਨਿਰਮਲ ਜਲ ਪਾਇਆ। ਪਾਉਣ ਤੋਂ ਬਾਅਦ ਉਹਦੇ ਵਿੱਚ ਦੋ ਧਾਰਾ ਖੰਡਾ ਫੇਰਨਾ ਸ਼ੁਰੂ ਕੀਤਾ। ਸਤਿਗੁਰੂ ਨੇ ਪਾਵਨ ਗੁਰਬਾਣੀ ਦਾ ਜਾਪ ਕੀਤਾ। ਜਦੋਂ ਅੱਜ ਕੱਲ੍ਹ ਅੰਮ੍ਰਿਤ ਤਿਆਰ ਕੀਤਾ ਜਾਂਦਾ ਹੈ, ਜਪਜੀ ਜਾਪ, ਸਵਈਏ, ਚੌਪਈ, ਆਨੰਦ ਸਾਹਿਬ ਜੀ ਦੀ ਪਵਿੱਤਰ ਗੁਰਬਾਣੀ ਨੂੰ ਪੜ੍ਹਿਆ ਜਾਂਦਾ ਹੈ। ਫਿਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਵੀਰ ਆਸਣ ਹੋ ਕੇ ਉਸ ਬਾਟੇ ਦੇ ਵਿੱਚ ਖੰਡੇ ਨੂੰ ਫੇਰਦੇ ਹੈ। ਇਹ ਖੰਡਾ ਹੀ ਕਿਉਂ ਫੇਰਿਆ, ਕਿਰਪਾਨ ਵੀ ਫੇਰੀ ਜਾ ਸਕਦੀ ਸੀ। ਮਹਾਰਾਜ ਇੱਕ ਗੱਲ ਦੱਸਣਾ ਚਾਹੁੰਦੇ ਸੀ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਦੋ ਤੇਗਾਂ ਧਾਰਨ ਕੀਤੀਆਂ। ਉਹਦਾ ਭਾਵ ਇਹ ਸੀ ਮੀਰੀ ਤੇ ਪੀਰੀ। ਮੀਰੀ ਦਾ ਭਾਵ ਹੁੰਦਾ ਹੈ ਰਾਜ, ਪੀਰੀ ਦਾ ਭਾਵ ਹੁੰਦਾ ਹੈ ਧਰਮ। ਸਤਿਗੁਰੂ ਨੇ ਇਹਨਾਂ ਦੋਵਾਂ ਚੀਜ਼ਾਂ ਨੂੰ ਇਕੱਠਿਆਂ ਕੀਤਾ। ਇਸ ਭਾਰਤ ਦੇ ਖਿੱਤੇ ਦੇ ਵਿੱਚ ਜਦੋਂ ਮੁਗਲ ਹਾਕਮ ਚੜ੍ਹ ਕੇ ਆਏ, ਉਹਨਾਂ ਦੇ ਕੋਲ ਤਾਕਤ ਤੇ ਬਹੁਤ ਸੀ, ਪਰ ਧਰਮ ਨਾ ਹੋਣ ਕਰਕੇ ਉਹਨਾਂ ਨੇ ਤਾਕਤ ਦਾ ਗਲਤ ਇਸਤੇਮਾਲ ਕੀਤਾ। ਉਹਨਾਂ ਦੀ ਤਾਕਤ ਜ਼ਾਲਮ ਬਣ ਗਈ, ਜ਼ੁਲਮ ਕਰਨ ਲੱਗ ਗਏ। ਤੇ ਜਿਹੜੇ ਇਸ ਭਾਰਤ ਦੇ ਖਿੱਤੇ ਵਿੱਚ ਰਹਿਣ ਵਾਲੇ ਲੋਕ ਸਨ, ਉਹ ਕਹਿਣ ਲੱਗੇ, ਕਹਿੰਦੇ ਵੀ ਅਸੀਂ ਤੇ ਧਰਮੀ ਲੋਕ ਹਾਂ। ਤੇ ਉਹ ਧਰਮੀ ਅਖਵਾਉਂਦੇ ਅਖਵਾਉਂਦੇ ਤਾਕਤ ਤੋਂ ਬਿਨਾਂ, ਸੱਖਣੇ ਤਾਕਤ ਤੋਂ ਉਹ ਬੁੱਝਦਿਲ ਤੇ ਕਾਇਰ ਬਣ ਚੁੱਕੇ ਸਨ। ਇਸੇ ਕਰਕੇ ਬ੍ਰਾਹਮਣ ਦੇ ਸਾਹਮਣੇ ਬੱਚੀਆਂ ਨੂੰ ਲੋਕ ਉਠਾ ਕੇ ਲੈ ਗਏ, ਘਰ ਘਾਟ ਲੁੱਟ ਲਏ ਗਏ, ਜਰਵਾਣਿਆਂ ਨੇ ਮੰਦਰ ਲੁੱਟ ਲਏ। ਤੇ ਬ੍ਰਾਹਮਣ ਜੀ ਅੱਖਾਂ ਬੰਦ ਕਰਕੇ ਕਹੀ ਜਾਂਦੇ ਸੀ, ਕਹਿੰਦੇ ਜਿਨ ਕੇ ਬਾਗੋਂ ਮੈਂ ਜੇ ਲਿਖਾ ਹੁਆ ਹੈ, ਕਹਿੰਦੇ ਇਹਨਾਂ ਦੀ ਕਿਸਮਤ 'ਚ ਹੀ ਇੱਦਾਂ ਲਿਖਿਆ। ਸਤਿਗੁਰੂ ਕਹਿੰਦੇ ਮੈਂ ਇੱਦਾਂ ਦੇ ਕਾਇਰ ਤੇ ਬੁੱਝਦਿਲ ਨਹੀਂ ਬਣਾਉਣੇ ਤੇ ਨਾ ਮੈਂ ਜ਼ਾਲਮ ਹੀ ਬਣਾਉਣੇ ਆ। ਸਤਿਗੁਰੂ ਨੇ ਇਸੇ ਕਰਕੇ ਮੀਰੀ ਤੇ ਪੀਰੀ ਨੂੰ ਦੋਵਾਂ ਨੂੰ ਇਕੱਠਿਆਂ ਕੀਤਾ। ਹੁਣ ਜਦੋਂ ਮੀਰੀ ਤੇ ਪੀਰੀ ਦੀਆਂ ਦੋਵਾਂ ਤੇਗਾਂ ਨੂੰ ਮਿਲਾਇਆ ਤੇ ਉਹ ਖੰਡਾ ਬਣ ਗਿਆ। ਦੋ ਧਾਰਾ ਖੰਡਾ ਤਾਂ ਹੀ ਕਹਿੰਦੇ ਆ, ਇੱਕ ਧਾਰ ਮੀਰੀ ਦੀ ਹੈ, ਇੱਕ ਧਾਰ ਪੀਰੀ ਦੀ ਹੈ, ਇੱਕ ਧਾਰ ਭਗਤੀ ਦੀ ਹੈ, ਇੱਕ ਧਾਰ ਸ਼ਕਤੀ ਦੀ ਹੈ, ਇੱਕ ਧਾਰ ਰਾਜ ਦੀ ਹੈ, ਇੱਕ ਧਾਰ ਜੋਗ ਦੀ ਹੈ। ਸਤਿਗੁਰੂ ਨੇ ਦੋ ਧਾਰਾ ਖੰਡਾ ਉਹਦੇ ਵਿੱਚ ਜਿਹੜਾ ਨਾ ਉਹ ਫੇਰਨਾ ਆਰੰਭ ਕੀਤਾ। ਇਸੇ ਤਰ੍ਹਾਂ ਦੇ ਨਾਲ ਫਿਰ ਮਾਤਾ ਜੀਤੋ ਜੀ ਆਉਂਦੇ ਹੈ, ਉਹਨਾਂ ਦੀ ਝੋਲੀ ਦੇ ਵਿੱਚ ਪਤਾਸੇ ਹੈ। ਆਣ ਕੇ ਮਾਤਾ ਜੀ ਨੇ ਪਤਾਸੇ ਜਿਹੜੇ ਸੀ ਉਹ ਇਸ ਬਾਟੇ ਦੇ ਵਿੱਚ ਪਾਏ ਹੈ। ਇਹ ਵੀ ਸਤਿਗੁਰਾਂ ਨੇ ਇੱਕ ਨਿਵੇਕਲਾ ਹੀ ਕਾਰਜ ਕਰਕੇ ਵਿਖਾਇਆ ਦੁਨੀਆ ਦੇ ਲੋਕਾਂ ਨੂੰ। ਅੱਜ ਤੱਕ ਦੁਨੀਆ ਦੇ ਜਿੰਨੇ ਵੀ ਧਰਮ ਹੈ, ਕਿਸੇ ਵੀ ਧਰਮ ਨੇ ਇਸਤਰੀ ਨੂੰ ਬਣਦਾ ਹੋਇਆ ਮਾਣ ਸਤਿਕਾਰ ਨਹੀਂ ਦਿੱਤਾ।
ਇੱਥੇ ਸਭ ਨੇ ਈਸਾਈਅਤ ਵਾਲੇ ਕਹਿੰਦੇ ਐ ਵੀ ਇਹ ਇਸਤਰੀ ਜਿਹੜੀ ਹੈ ਨਾ, ਇਹਦੇ ਕਰਕੇ ਸਾਨੂੰ ਸ਼ਰਾਪ ਮਿਲਿਆ, ਇਹਦੇ ਕਰਕੇ ਸਾਨੂੰ ਜ਼ਿੰਦਗੀ ਮਿਲੀ ਹੈ। ਉਹ ਇਸ ਜੀਵਨ ਨੂੰ ਵੀ ਸ਼ਰਾਪ ਹੀ ਸਮਝਦੇ ਐ, ਕਹਿੰਦੇ ਇਹਨੇ ਗਲਤੀ ਕੀਤੀ, ਵਰਜਿਤ ਫਲ ਤੁੜਵਾਇਆ ਤੇ ਤਾਂ ਸਾਨੂੰ ਇਹ ਜੀਵਨ ਮਿਲਿਆ। ਇਸਲਾਮ ਦੇ ਵਿੱਚ ਅੱਧਾ ਹੱਕ ਹੈ, ਪੂਰਾ ਹੱਕ ਨਹੀਂ, ਇਸਤਰੀ ਨੂੰ ਅੱਧਾ ਹੱਕ ਹੈ। ਅਕਾਲੀ ਤਾਲਿਬਾਨ ਨੇ ਕੀ ਕਹਿਤਾ, ਕਹਿੰਦਾ ਕਿ ਘਰਾਂ ਦੀਆਂ ਖਿੜਕੀਆਂ ਵੀ ਪੁੱਟ ਦਿਓ। ਪੁੱਛਿਆ ਕਿਉਂ? ਕਹਿੰਦੇ ਇਸਤਰੀ ਖਿੜਕੀ ਦੇ ਵਿੱਚ ਵੀ ਖੜ ਕੇ ਬਾਹਰ ਨੂੰ ਨਹੀਂ ਵੇਖਣੀ ਚਾਹੀਦੀ। ਇਹਦਾ ਭਾਵ ਤਾੜ ਕੇ ਰੱਖਿਆ ਗਿਆ, ਪਰਦੇ ਦੇ ਵਿੱਚ ਰੱਖਿਆ ਗਿਆ, ਉਹ ਜਨਤਕ ਥਾਵਾਂ ਤੇ ਨਹੀਂ ਜਾ ਸਕਦੀ, ਜਨਤਕ ਥਾਵਾਂ ਦੇ ਉੱਪਰ ਜਾ ਕੇ ਕੋਈ ਕਾਰਜ ਨਹੀਂ ਕਰ ਸਕਦੀ। ਇੱਥੇ ਮਹਾਤਮਾ ਬੁੱਧ ਜੀ ਨੇ ਕਿਹਾ, ਕਹਿਣ ਲੱਗੇ ਵੀ ਇਸਤਰੀ ਦੇ ਵੱਲ ਤੇ ਵੇਖਣਾ ਤੱਕ ਨਹੀਂ, ਜੇ ਵੇਖਣਾ ਪਵੇ ਗੱਲ ਨਹੀਂ ਕਰਨੀ, ਗੱਲ ਕਰਨੀ ਪਵੇ ਬੜੀ ਸੰਕੋਚ ਕੇ ਕਰਨੀ ਹੈ। ਇੱਥੇ ਤਾਂ ਹੀ ਤੇ ਕਵੀਆਂ ਨੇ ਲਿਖਿਆ, ਕਾਗਦ ਸੰਧੀ ਪੂਤਰੀ ਤਉ ਨਾ ਤਰਿਓ ਨਿਹਾਰ। ਕਹਿੰਦੇ ਕਾਗਜ਼ ਦੇ ਉੱਪਰ ਛਪੀ ਫੋਟੋ ਵੀ ਨਾ ਵੇਖੋ। ਤੁਲਸੀਦਾਸ ਕਹਿੰਦਾ ਸ਼ੂਦਰ ਪਸ਼ੂ ਢੋਰ ਅਰ ਨਾਰੀ, ਜੇ ਪੰਚੋ ਤਾੜਨ ਕੇ ਅਧਿਕਾਰੀ। ਤੁਲਸੀਦਾਸ ਕਹਿੰਦਾ ਇਹਨੂੰ ਤਾੜ ਕੇ ਰੱਖੋ। ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਗੱਲ ਦੱਸਣਾ ਚਾਹੁੰਦੇ ਸੀ, ਜਿਹਨੂੰ ਅੱਜ ਤੱਕ ਕਿਸੇ ਨੇ ਮਾਣ ਸਤਿਕਾਰ ਨਹੀਂ ਦਿੱਤਾ, ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਨੇ ਉਹਨੂੰ ਸਤਿਕਾਰ ਦਿੱਤਾ ਏ, ਤੇ ਫਿਰ ਕੱਲਾ ਸਤਿਕਾਰ ਹੀ ਨਹੀਂ ਦਿੱਤਾ, ਮਹਾਰਾਜ ਨੇ ਬਰਾਬਰਤਾ ਦਿੱਤੀ। ਸਤਿਗੁਰੂ ਕਹਿਣਾ ਚਾਹੁੰਦੇ ਸੀ, ਜਦੋਂ ਮੈਂ ਇੱਕ ਨਿਵੇਕਲਾ ਪੰਥ ਪ੍ਰਗਟ ਕਰਨ ਲੱਗਿਆ ਤਾਂ ਇਸੇ ਕਰਕੇ ਪਤਾਸੇ ਮਾਤਾ ਜੀਤੋ ਜੀ ਪਾਉਂਦੇ ਮੈਂ ਇਸਤਰੀ ਨੂੰ ਬਰਾਬਰ ਦਾ ਅਧਿਕਾਰ ਦੇਣ ਲੱਗਿਆ ਹਾਂ। ਆ ਬਰਾਬਰ ਬਿਠਾਉਣ ਲੱਗਿਆ ਨਵਾਂ ਧਰਮ ਪ੍ਰਗਟ ਕਰਨ ਵਾਸਤੇ। ਜਦੋਂ ਨਵਾਂ ਪੰਥ ਪ੍ਰਗਟ ਕੀਤਾ ਜਾ ਰਿਹਾ ਤਾਂ ਇਸਤਰੀ ਬਰਾਬਰ ਦੀ ਭਾਈਵਾਲ ਹੈ। ਸਤਿਗੁਰਾਂ ਨੇ ਅੰਮ੍ਰਿਤ ਤਿਆਰ ਕੀਤਾ ਹੈ। ਇਹਨਾਂ ਪੰਜਾਂ ਦੇ ਮੁਖ ਦੇ ਵਿੱਚ ਅੰਮ੍ਰਿਤ ਦੀਆਂ ਉਹਨਾਂ ਬੂੰਦਾਂ ਨੂੰ ਪਾਇਆ ਗਿਆ, ਨੇਤਰਾਂ ਦੇ ਵਿੱਚ ਛੱਟੇ ਮਾਰੇ ਗਏ, ਕੇਸਾਂ ਦੇ ਵਿੱਚ ਪਾਇਆ ਗਿਆ। ਪਾ ਕੇ ਤੇ ਸਤਿਗੁਰੂ ਕਹਿੰਦੇ, ਦਇਆ ਰਾਮ ਕਹੋ Waheguru ji ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਦਇਆ ਰਾਮ ਤੋਂ ਫਿਰ ਦਇਆ ਸਿੰਘ, ਧਰਮ ਸਿੰਘ, ਹਿੰਮਤ ਸਿੰਘ, ਮੋਹਕਮ ਸਿੰਘ, ਸਾਹਿਬ ਸਿੰਘ, ਇਹਨਾਂ ਪੰਜਾਂ ਨੂੰ ਸਤਿਗੁਰਾਂ ਨੇ ਸਿੰਘ ਦਾ ਨਾਮ ਜਿਹੜਾ ਉਹ ਬਖਸ਼ਿਸ਼ ਕੀਤਾ ਹੈ। ਨਾਲੇ ਸਤਿਗੁਰੂ ਕਹਿੰਦੇ ਅੱਜ ਤੋਂ ਤੁਸੀਂ ਖਾਲਸੇ ਹੋ ਗਏ, ਅੱਜ ਤੋਂ ਬਾਅਦ ਤੁਹਾਡੀ ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਕੋਈ ਵਰਨ ਨਹੀਂ, ਕੋਈ ਵੰਡ ਨਹੀਂ, ਤੁਸੀਂ ਸਾਰੇ ਇੱਕ ਹੋ ਤੇ ਤੁਸੀਂ Akal purakh ਵਾਹਿਗੁਰੂ ਦੇ ਵਿੱਚ ਵਿਸ਼ਵਾਸ ਰੱਖਣਾ ਹੈ। ਪਰਮਾਤਮਾ ਨੂੰ ਛੱਡ ਕੇ ਕਿਸੇ ਹੋਰ ਦੇ ਉੱਪਰ ਕੋਈ ਅਕੀਦਾ ਜਿਹੜਾ ਉਹ ਨਹੀਂ ਰੱਖਣਾ। ਤੁਸੀਂ ਸਾਰੇ ਇੱਕ ਹੋ ਕੇ ਚੱਲੋ, ਤੁਸੀਂ ਮੇਰੇ ਪਿਆਰੇ ਹੋ, ਤੁਸੀਂ ਮੇਰਾ Khalsa ਹੋ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਖਾਲਸੇ ਨੂੰ ਰਹਿਤ ਬਖਸ਼ਿਸ਼ ਕੀਤੀ ਹੈ। ਮਹਾਰਾਜ ਕਹਿੰਦੇ ਨੇ ਵੀ ਇਹ Khalsa ਮੈਂ ਉਸੇ ਤਰ੍ਹਾਂ ਦੇ ਨਾਲ ਹੀ ਪ੍ਰਗਟ ਕਰਤਾ ਹੈ ਜਿਵੇਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੇ ਤੋਂ ਬਾਅਦ ਗੁਰਿਆਈ ਜਿਹੜੀ ਸੀ ਨਾ ਉਹ ਭਾਈ ਲਹਿਣਾ ਜੀ ਨੂੰ ਦਿੱਤੀ, ਗੁਰੂ ਅੰਗਦ ਸਾਹਿਬ ਬਣਾਤਾ। ਇਸੇ ਤਰ੍ਹਾਂ ਸਰੀਰਕ ਰੂਪ ਵਿੱਚ ਅੱਜ ਤੋਂ ਬਾਅਦ ਮੈਂ ਇਸ ਖਾਲਸੇ ਨੂੰ ਆਪਣਾ ਸਰੀਰਕ ਜਾਮਾ ਦਿੱਤਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੋ ਕੁਝ ਕਿਹਾ ਸਾਡੇ ਇਤਿਹਾਸ ਦਾ ਬਚਨ ਹੈ, ਗੁਰੂ Khalsa Khalsa ਗੁਰੂ ਮੈਂ ਕਰੂੰ ਅਬ, ਜੈਸੇ ਨਾਨਕ ਜੀ ਅੰਗਦ ਕੋ ਕੀਨੀ। ਜਿਵੇਂ ਗੁਰੂ ਨਾਨਕ ਸਾਹਿਬ ਨੇ ਗੁਰੂ ਅੰਗਦ ਸਾਹਿਬ ਨੂੰ ਗੁਰੂ ਬਣਾਤਾ ਨਾ, ਉਦਾਂ ਹੀ ਮੈਂ ਖਾਲਸੇ ਨੂੰ ਅੱਜ ਤੋਂ ਬਾਅਦ ਗੁਰੂ ਬਣਾਤਾ ਹੈ। ਤੇ ਬਿਲਕੁਲ ਤਰੀਕਾ ਵੀ ਸੇਮ ਹੀ ਹੈ। ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਤੋਂ ਬਾਅਦ ਗੁਰਤਾ ਗੱਦੀ ਦੀ ਬਖਸ਼ਿਸ਼ ਕਰਨੀ ਸੀ ਨਾ, ਤੇ ਮਹਾਰਾਜ ਨੇ ਕੀ ਕੀਤਾ, ਹੱਥ 'ਚ ਡਾਂਗ ਲੈ ਲਈ। ਭਾਵੇਂ ਕਿ ਇਸ ਤੋਂ ਪਹਿਲਾਂ ਵੀ ਬੜੀਆਂ ਪ੍ਰੀਖਿਆਵਾਂ ਹੋਈਆਂ, ਆਖਰੀ ਪ੍ਰੀਖਿਆ ਕੀ ਹੋਈ, ਡਾਂਗ ਲੈ ਲਈ, ਅੱਗੇ ਅੱਗੇ ਤੁਰ ਪਏ, ਮਗਰ Sikh ਸੰਗਤਾਂ ਆ ਗਈਆਂ। ਸਤਿਗੁਰਾਂ ਨੇ ਥੋੜੇ ਪੈਸੇ ਸੁੱਟੇ, ਲਓ ਪੈਸੇ ਲੈ ਕੇ ਚਲੇ ਜਾਓ। ਉਸ ਤੋਂ ਬਾਅਦ ਸਤਿਗੁਰਾਂ ਨੇ ਵੇਖਿਆ ਤੇ ਹੋਰ ਆ ਰਹੇ ਹੈ, ਚਾਂਦੀ ਦੇ ਸਿੱਕੇ, ਫਿਰ ਸੋਨੇ ਦੇ ਸਿੱਕੇ ਸੁੱਟੇ। ਜਦੋਂ ਅਜੇ ਵੀ ਮਗਰ ਸੰਗਤ ਆ ਰਹੀ ਤੇ ਮਹਾਰਾਜ ਨੇ ਡਾਂਗ ਫੇਰੀ। ਜਦੋਂ ਇੱਕ ਇੱਕ ਵੱਜੀ ਨਾ ਸਾਰਿਆਂ ਦੇ ਸਭ ਭੱਜ ਗਏ। ਤੇ ਡਾਂਗਾਂ ਖਾਣ ਤੋਂ ਬਾਅਦ ਵੀ ਜੇ ਕੋਈ ਮਗਰ ਆ ਰਿਹਾ ਸੀ ਤੇ ਉਹ ਕੇਵਲ ਤੇ ਕੇਵਲ ਭਾਈ ਲਹਿਣਾ ਜੀ ਸੀ। ਮਹਾਰਾਜ ਕਹਿੰਦੇ ਤੂੰ ਨਹੀਂ ਜਾਂਦਾ, ਤੂੰ ਡਾਂਗਾਂ ਖਾਈ ਜਾਂਦਾ। ਕਹਿੰਦਾ ਮਹਾਰਾਜ ਮੇਰਾ ਤੁਹਾਡੇ ਤੋਂ ਬਿਨਾਂ ਟਿਕਾਣਾ ਕੋਈ ਨਹੀਂ। Guru nanak ਸਾਹਿਬ ਨੇ ਚੋਣ ਕੀਤੀ ਡਾਂਗ ਨਾਲ, ਭਾਵ ਸ਼ਸਤਰ ਦੇ ਨਾਲ ਕੀਤੀ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸੇ ਡਾਂਗ ਦੀ ਜਗ੍ਹਾ ਤੇ ਸ਼ਮਸ਼ੀਰ ਚੁੱਕ ਲਈ। Guru nanak ਸਾਹਿਬ ਨੂੰ ਇੱਕ ਚਾਹੀਦਾ ਸੀ, ਇੱਕ ਪ੍ਰਗਟ ਕਰ ਲਿਆ। ਗੁਰੂ ਗੋਬਿੰਦ ਸਿੰਘ ਨੂੰ ਪੰਜ ਚਾਹੀਦੇ ਸੀ, ਸਤਿਗੁਰਾਂ ਨੇ ਪੰਜ ਪ੍ਰਗਟ ਕਰ ਲਏ। ਫਿਰ ਇਸੇ ਤਰ੍ਹਾਂ ਦੇ ਨਾਲ ਹੀ Guru nanak ਸਾਹਿਬ ਨੇ ਜਦੋਂ ਗੁਰਤਾ ਗੱਦੀ ਦੇ ਉੱਪਰ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ ਬਿਰਾਜਮਾਨ ਕੀਤਾ ਤੇ ਬਾਕੀਆਂ ਨੇ ਇਤਰਾਜ਼ ਕੀਤਾ, ਪੁੱਤਰਾਂ ਨੇ ਇਤਰਾਜ਼ ਕੀਤਾ, ਹੋਰ ਜਿਹੜੇ ਸਕੇ ਸੰਬੰਧ ਦੀ ਬਰਾਦਰੀ ਵਾਲੇ ਲੋਕ ਸੀ ਉਹਨਾਂ ਇਤਰਾਜ਼ ਕੀਤਾ। ਤੇ ਮਹਾਰਾਜ ਕਹਿਣ ਲੱਗੇ, ਕਹਿੰਦੇ ਮੈਂ ਤਾਂ ਤੁਹਾਨੂੰ ਮੌਕਾ ਦਿੱਤਾ ਸੀ, ਇਹ Sikhi ਦਾ ਬਾਟਾ, ਜਿਹੜਾ Sikhi ਦਾ ਬਾਟਾ ਅੱਜ ਲਹਿਣੇ ਨੂੰ ਦੇ ਦਿੱਤਾ, ਅੰਗਦ ਬਣਾਤਾ ਏ, ਇਹ ਬਾਟਾ ਕਦੇ ਤੁਹਾਨੂੰ ਵੀ ਦਿੱਤਾ ਸੀ? ਪੁੱਤਰ ਕਹਿੰਦੇ ਮਹਾਰਾਜ ਬਿਲਕੁਲ ਨਹੀਂ ਦਿੱਤਾ। ਸਤਿਗੁਰੂ ਕਹਿੰਦੇ ਚੇਤਾ ਕਰੋ, ਜਦੋਂ ਵਾਪਸ ਆ ਰਹੇ ਸੀ ਖੂਹ ਤੋਂ ਇਸ਼ਨਾਨ ਕਰਕੇ ਤੇ ਇਹ ਬਾਟਾ ਚਿੱਕੜ ਦੇ ਵਿੱਚ ਡਿੱਗ ਗਿਆ ਸੀ। ਮੈਂ ਤੇ ਕਿਹਾ ਸੀ ਸ਼੍ਰੀ ਚੰਦ ਕੱਢ ਲੈ, ਲਖਮੀ ਦਾਸ ਜਾ ਕੱਢ ਲਿਆ, ਤੁਸੀਂ ਆਪੇ ਕਿਹਾ ਸੀ ਚਿੱਕੜ 'ਚ ਪਿਆ ਬਾਟਾ ਮਹਾਰਾਜ ਇਹ ਤੇ ਹੋਰ ਲੈ ਲਾਂਗੇ, ਉਹ ਲਹਿਣਾ ਕੱਢ ਕੇ ਲੈ ਗਿਆ। ਸਤਿਗੁਰੂ ਕਹਿੰਦੇ ਉਹ ਬਾਹਰ ਦਾ ਇੱਕ ਸੰਕੇਤ ਸੀ, ਪਰ ਅਸਲ ਵਿੱਚ ਉਹ Sikhi ਦਾ ਬਾਟਾ ਸੀ ਜਿਹਦੇ ਚੋਂ Sikhi ਨੇ ਪ੍ਰਗਟ ਹੋਣਾ ਸੀ। Guru nanak ਸਾਹਿਬ ਨੇ ਉਹ ਬਾਟਾ ਇੱਕ ਦੇ ਹੱਥ ਵਿੱਚ ਫੜਾਇਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹੀ ਬਾਟਾ ਪੰਜਾਂ ਦੇ ਹੱਥ ਵਿੱਚ ਫੜਾਤਾ। ਸਤਿਗੁਰੂ ਕਹਿੰਦੇ ਹੁਣ ਇਹਦੇ ਵਿੱਚੋਂ Sikhi ਜਿਹੜੀ ਹੈ ਨਾ ਉਹ ਪ੍ਰਗਟ ਹੋਇਆ ਕਰੇਗੀ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਕਿ ਇਹ Khalsa, Khalsa ਮੇਰੋ ਸਤਿਗੁਰ ਪੂਰਾ, Khalsa ਮੇਰੋ ਸੱਜਣ ਸੂਰਾ, ਇਹ Khalsa ਮੇਰਾ ਗੁਰੂ ਹੈ, ਇਹ Khalsa ਮੇਰਾ ਮਿੱਤਰ ਹੈ। ਤੇ ਸਤਿਗੁਰੂ ਕਹਿੰਦੇ ਇੱਥੋਂ ਤੱਕ ਵਡਿਆਈ ਦੇਤੀ, ਕਹਿੰਦੇ ਕਿ Khalsa ਹੋਵੇ ਖੁਦ ਖੁਦਾ, ਇਹ ਖੁਦ ਖੁਦਾ ਦਾ ਰੂਪ ਹੈ। ਨਾਲੇ ਮਹਾਰਾਜ ਨੇ ਕਿਹਾ ਜਾਗਤ ਜੋਤ ਜਪੇ ਨਿਸਬਾਸੁਰ, ਏਕ ਬਿਨਾ ਮਨ ਨੈਕ ਨ ਆਨੈ। ਇਹ Khalsa ਕੇਵਲ ਤੇ ਕੇਵਲ ਜਾਗਤ ਜੋਤ Akal purakh ਵਾਹਿਗੁਰੂ ਨੂੰ ਜਪਦਾ ਏ ਤੇ Akal purakh ਵਾਹਿਗੁਰੂ ਤੋਂ ਬਿਨਾਂ ਕਿਸੇ ਦੇ ਅੱਗੇ ਸਿਰ ਨਹੀਂ ਝੁਕਾਏਗਾ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸੇ ਖਾਲਸੇ ਦੇ ਸਨਮੁਖ ਹੋ ਕੇ ਬੇਨਤੀ ਕਰਕੇ ਕਿਹਾ, Khalsa ਜੀ ਜਿਵੇਂ ਤੁਸੀਂ ਦਇਆ ਰਾਮ ਤੋਂ ਦਇਆ ਸਿੰਘ ਬਣੇ ਹੋ, ਕਿਰਪਾ ਕਰੋ ਹੁਣ ਇਹ ਅੰਮ੍ਰਿਤ ਦੀ ਦਾਤ ਮੈਨੂੰ ਵੀ ਦੇ ਦਿਓ, ਮੈਨੂੰ ਵੀ ਗੋਬਿੰਦ ਰਾਮ ਤੋਂ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ। ਤੇ ਫਿਰ ਉਹਨਾਂ ਪੰਜਾਂ ਨੇ ਅੰਮ੍ਰਿਤ ਦੀ ਦਾਤ ਨੂੰ ਤਿਆਰ ਕੀਤਾ, ਬਲਕਿ ਹੱਥ ਜੋੜ ਕੇ ਕਹਿ ਰਹੇ ਸੀ ਗੁਰੂ ਗੋਬਿੰਦ ਸਿੰਘ ਸੱਚਾ ਪਾਤਸ਼ਾਹ ਸਾਨੂੰ ਤੇ ਕੋਈ ਖੂਹ ਤੋਂ ਪਾਣੀ ਵੀ ਨਹੀਂ ਸੀ ਪੀਣ ਦਿੰਦਾ। ਸ਼ੂਦਰ ਦੀ ਹਾਲਤ ਇਦਾਂ ਦੀ ਕੀਤੀ ਗਈ, ਕਹਿੰਦੇ ਖੂਹ ਤੋਂ ਪਾਣੀ ਨਹੀਂ ਪੀ ਸਕਦਾ, ਖੂਹ ਤੇ ਪਰਛਾਵਾਂ ਵੀ ਪੈ ਜਾਏ ਤੇ ਤਾਂ ਵੀ ਬ੍ਰਾਹਮਣ ਕਹਿੰਦਾ ਸੀ ਹੁਣ ਇੱਥੋਂ ਪਾਣੀ ਨਹੀਂ ਪੀਣਾ ਕਿਉਂਕਿ ਸ਼ੂਦਰ ਦਾ ਪਰਛਾਵਾਂ ਪੈ ਗਿਆ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੇ ਉਹਨਾਂ ਨੂੰ ਇੰਨਾ ਮਾਣ ਦਿੱਤਾ, ਵਡਿਆਈ ਦਿੱਤੀ।
ਆਪਣੇ ਬਰਾਬਰ ਬਿਠਾ ਲਿਆ। ਤੇ ਫਿਰ ਉਹੀ ਲੋਕ ਜਦੋਂ ਖਾਲਸੇ ਦੇ ਰੂਪ ਵਿੱਚ ਸੱਜ ਗਏ ਤੇ ਮੰਨ ਲਓ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ ਮੈਨੂੰ ਅੰਮ੍ਰਿਤ ਦੀ ਦਾਤ ਦੇ ਦਿਓ, ਤੇ ਹੱਥ ਜੋੜ ਕੇ ਕਹਿ ਰਹੇ ਸੀ, ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਵਾਜ ਗੁਸਾਈਆਂ ਮੇਰਾ ਮਾਥੈ ਛਤਰ ਧਰੇ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ, ਇਹ ਪਰਉਪਕਾਰ ਤੁਸੀਂ ਕਰ ਸਕਦੇ, ਕੋਈ ਹੋਰ ਨਹੀਂ ਕਰ ਸਕਦਾ। ਫਿਰ ਉਹਨਾਂ ਪੰਜਾਂ ਨੇ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਅੰਮ੍ਰਿਤ ਪਾਨ ਕੀਤਾ ਤੇ ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚੇਲਾ। ਸਤਿਗੁਰੂ ਆਪ ਹੀ ਗੁਰੂ ਤੇ ਆਪ ਹੀ ਅੰਮ੍ਰਿਤ ਦੀ ਦਾਤ ਲੈਣ ਤੋਂ ਬਾਅਦ ਆਪ ਹੀ ਸਿੱਖ ਵੀ ਬਣਦੇ ਆ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਫਿਰ ਉਸ ਵੇਲੇ ਕਿਹਾ, ਕਹਿੰਦੇ ਹੁਣ ਤੁਸੀਂ ਸਾਰਿਆਂ ਨੇ ਅੰਮ੍ਰਿਤ ਪਾਨ ਕਰਨਾ ਹੈ। ਇਤਿਹਾਸ ਕਹਿੰਦਾ ਇੱਕੋ ਦਿਨ ਦੇ ਵਿੱਚ 20,000 ਦੇ ਕਰੀਬ ਸਿੱਖਾਂ ਨੇ ਅੰਮ੍ਰਿਤ ਜਿਹੜਾ ਸੀ ਨਾ ਉਹ ਪਾਨ ਕੀਤਾ। ਫਿਰ ਸਤਿਗੁਰਾਂ ਨੇ ਰਹਿਤ ਦਿੱਤੀ। ਕਿਹੜੀ ਰਹਿਤ ਦਿੱਤੀ? ਸਭ ਤੋਂ ਪਹਿਲਾਂ ਸਤਿਗੁਰਾਂ ਨੇ ਕਿਹਾ ਕੇਸ। ਕੇਸ ਦੀ ਰਹਿਤ ਦੇ ਬਾਰੇ ਮਹਾਰਾਜ ਨੇ ਦੋਹਰਾ ਬਚਨ ਕਿਹਾ। ਪਹਿਲਾਂ ਤੇ ਰਹਿਤ ਦੇ ਵਿੱਚ ਕਿਹਾ ਵੀ ਕੇਸ, ਤੇ ਦੂਜੀ ਵਾਰ ਕੁਰਹਿਤ ਦੇ ਵਿੱਚ ਕਿਹਾ ਵੀ ਕੇਸ ਨਹੀਂ ਕਟਾਉਣੇ। ਇਹਦਾ ਭਾਵ ਕੇਸਾਂ ਦੀ ਕਿੰਨੀ ਮਹਾਨਤਾ ਹੋਏਗੀ। Guru nanak ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਦੋਂ ਭਾਈ ਮਰਦਾਨਾ ਜੀ ਦੇ ਨਾਲ ਮਿਲਾਪ ਹੋਇਆ ਨਾ, ਪਹਿਲਾ ਬਚਨ ਹੀ ਕਿਹਾ, ਮਰਦਾਨਿਆ ਜੇ ਮੇਰੇ ਨਾਲ ਤੁਰਨਾ ਹੈ ਨਾ ਤੇ ਵਾਅਦਾ ਕਰ ਵੀ ਅੱਜ ਤੋਂ ਬਾਅਦ ਕਦੇ ਕੇਸ ਨਹੀਂ ਕਟਾਉਣੇ। ਮਰਦਾਨਾ ਕਹਿਣ ਲੱਗਿਆ ਮਹਾਰਾਜ ਸੱਤ ਬਚਨ। ਜਦੋਂ ਗੁਰੂ ਹਰਰਾਏ ਸਾਹਿਬ ਸੱਚੇ ਪਾਤਸ਼ਾਹ ਜੀ ਗੁਲਾਟੀਆਂ ਖੁਰਦ ਵਿਖੇ ਗਏ ਨਾ, ਤੇ ਉੱਥੇ ਇੱਕ ਚੌਧਰੀ ਆਇਆ। ਮਹਾਰਾਜ ਨੂੰ ਕਹਿੰਦਾ ਸਤਿਗੁਰੂ Sikhi ਦੀ ਦਾਤ ਦੇ ਦਿਓ। ਮਹਾਰਾਜ ਕਹਿੰਦੇ ਬਚਨ ਮੰਨਣਾ ਪਏਗਾ। ਕਹਿੰਦਾ ਜੀ ਕਿਹੜਾ ਬਚਨ? ਸਤਿਗੁਰੂ ਕਹਿੰਦੇ ਪਹਿਲਾ ਬਚਨ ਹੈ ਕੇਸ ਕਤਲ ਨਹੀਂ ਕਰਾਉਣੇ, ਦੂਜਾ ਬਚਨ ਹੈ ਕਿ ਤਮਾਕੂ ਦੀ ਵਰਤੋਂ ਨਹੀਂ ਕਰਨੀ, Akal purakh ਵਾਹਿਗੁਰੂ ਦੀ ਇਬਾਦਤ ਕਰਨੀ ਹੈ। ਕਹਿੰਦਾ ਜੀ ਸੱਤ ਬਚਨ। ਇਹਦਾ ਭਾਵ ਕੇਸਾਂ ਦੀ ਗੱਲ Guru nanak ਸਾਹਿਬ ਮਹਾਰਾਜ ਦੇ ਸਮੇਂ ਤੋਂ ਹੀ ਆਰੰਭ ਹੋ ਗਈ ਸੀ। ਫਿਰ ਪਾਵਨ ਗੁਰਬਾਣੀ ਦੇ ਅੰਦਰ Akal purakh ਵਾਹਿਗੁਰੂ ਨੂੰ ਲੰਮੜੇ ਕੇਸਾਂ ਵਾਲਾ Akal purakh ਵਾਹਿਗੁਰੂ ਕਿਹਾ ਗਿਆ। ਇੱਥੋਂ ਤੱਕ ਕਿਹਾ ਗਿਆ ਖੂਬ ਤੇਰੀ ਪਗੜੀ ਮਿੱਠੇ ਤੇਰੇ ਬੋਲੇ ਦਾ ਭਾਵ ਕੇਸਾ ਧਾਰੀ ਦਸਤਾਰ ਧਾਰੀ ਵੀ Akal purakh ਵਾਹਿਗੁਰੂ ਨੂੰ ਕਿਹਾ ਗਿਆ। ਤੇ ਉਹੀ ਮਰਿਆਦਾ Guru nanak ਸਾਹਿਬ ਦੇ ਘਰ ਨੇ ਆਪਣੀਆਂ ਸਿੱਖ ਸੰਗਤਾਂ ਨੂੰ ਖਾਲਸੇ ਨੂੰ ਬਖਸ਼ਿਸ਼ ਕੀਤੀ, Khalsa ਕੇਸਾਧਾਰੀ ਹੈ। ਇਹ ਸਾਬਤ ਸੂਰਤ ਹੈ Akal purakh ਵਾਹਿਗੁਰੂ ਦੀ ਬਣਾਈ, ਇਹ ਸਾਬਤ ਸੂਰਤ ਸ੍ਰਿਸ਼ਟੀ ਦੇ ਵਿੱਚ ਮਨੁੱਖ ਹੈ। ਤੇ ਮਹਾਰਾਜ ਕਹਿੰਦੇ ਜਿਹੜਾ ਇਹਨੂੰ ਭੰਨੇਗਾ ਸਾਬਤ ਸੂਰਤ ਰੱਬ ਦੀ ਭੰਨਿਆ ਬੇਈਮਾਨ, ਉਹਨੂੰ ਬੇਈਮਾਨ ਤੱਕ ਵੀ ਲਿਖਿਆ ਹੈ। ਸਤਿਗੁਰੂ ਨੇ ਪਹਿਲੀ ਦਾਤ ਦਿੱਤੀ ਕੇਸ। ਜੇਕਰ ਅੱਜ ਦੇ ਸਮੇਂ ਵਿੱਚ ਵਿਗਿਆਨਿਕ ਤੌਰ ਦੇ ਉੱਪਰ ਵੇਖਿਆ ਜਾਏ ਤੇ ਕੇਸ ਜਿਹੜੇ ਹੈ ਉਹ ਮਨੁੱਖ ਨੂੰ ਤਰੋ-ਤਾਜ਼ਾ ਰੱਖਦੇ ਹੈ। ਜਦੋਂ ਮਨੁੱਖ ਬਾਹਰ ਨਿਕਲਦਾ ਹੈ, ਸੱਚ ਇਹ ਹੈ ਕਿ ਜਿਹੜੀਆਂ ਹਾਨੀਕਾਰਕ ਕਿਰਨਾਂ ਹੈ ਸਿਰ ਦੇ ਵਿੱਚ ਪੈਂਦੀਆਂ, ਕੇਸ ਉਹਨਾਂ ਨੂੰ ਰੋਕ ਕੇ ਰੱਖਦੇ ਹੈ। ਜਦੇ ਹੀ ਕੇਸਾਂ ਦੇ ਵਿੱਚ ਕੰਘਾ ਕੀਤਾ ਜਾਂਦਾ ਹੈ ਤੇ ਉਸੇ ਵੇਲੇ ਦੇ ਨਾਲ ਉਹ ਹਾਨੀਕਾਰਕ ਕਿਰਨਾਂ ਜਿਹੜੀਆਂ ਨੇ ਉਹ ਖਤਮ ਹੋ ਜਾਂਦੀਆਂ। ਸਤਿਗੁਰੂ ਨੇ ਇਹ ਕੇਸਾਂ ਦੀ ਦਾਤ ਦਿੱਤੀ। ਫਿਰ ਕੇਸਾਂ ਦੀ ਸਫਾਈ ਵਾਸਤੇ ਕੰਘੇ ਦੀ ਬਖਸ਼ਿਸ਼ ਕੀਤੀ। ਕੰਘਾ ਜਿਹੜਾ ਉਹ ਲੱਕੜ ਦਾ ਹੁੰਦਾ ਹੈ, ਕੇਸਾਂ ਦੇ ਵਿੱਚ ਲੱਗਿਆ ਰਹਿੰਦਾ ਹੈ। ਇੱਕ ਤੇ ਕੇਸਾਂ ਦੀ ਸਫਾਈ ਕਰਦਾ, ਦੂਸਰਾ ਉਹੀ ਜਿਹੜੀਆਂ ਹਾਨੀਕਾਰਕ ਕਿਰਨਾਂ ਹੈ ਉਹ ਮਨੁੱਖ ਨੇ ਬੱਤੀ ਤੋਂ ਬਚਣਾ ਹੋਵੇ ਕੀ ਕਰਦਾ ਹੈ? ਕਹਿੰਦਾ ਜੀ ਥੱਲੇ ਲੱਕੜ ਰੱਖ ਲਓ। ਮਹਾਰਾਜ ਨੇ ਪੱਕੀ ਦੇ ਦਿੱਤੀ, ਕਿਹਾ ਦੇਖੋ ਤੁਹਾਡੇ ਕੇਸਾਂ ਦੇ ਵਿੱਚ ਲੱਕੜ ਦਾ ਕੰਘਾ ਚਾਹੀਦਾ। ਤੀਸਰਾ ਕਿਰਪਾਨ ਦਿੱਤੀ, ਕਿਰਪਾਨ ਗਾਤਰੇ ਦੇ ਵਿੱਚ ਪਾ ਕੇ ਰੱਖਣੀ ਹੈ। ਕਿਰਪਾਨ ਇੱਕ ਆਜ਼ਾਦੀ ਦਾ ਚਿੰਨ੍ਹ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਕਿਹਾ ਕਹਿੰਦੇ ਚੇਤਾ ਰੱਖਿਓ ਕਿ ਜੇਕਰ ਇਸ ਸੰਸਾਰ ਦੇ ਵਿੱਚ ਸੁੱਖ ਆ ਸਕਦਾ ਹੈ ਨਾ, ਉਹ ਕੇਵਲ ਤੇ ਕੇਵਲ ਕਿਰਪਾਨ ਦੇ ਨਾਲ ਹੀ ਆ ਸਕਦਾ। ਮਹਾਰਾਜ, ਕਿਰਪਾਨ ਨਾਲ ਸੁੱਖ ਕਿੱਦਾਂ ਆਏਗਾ? ਗੁਰਦੇਵ ਪਾਤਸ਼ਾਹ ਕਹਿੰਦੇ, ਸੁਖ ਸੰਤਾਂ ਕਰਨੰ ਕਿਲਬਿਖ ਹਰਨੰ ਦੁਰਮਤ ਦਰਨੰ ਅਸ ਸਰਨੰ ਜੈ ਜੈ ਜਗ ਕਾਰਨ ਸ੍ਰਿਸ਼ਟ ਉਬਾਰਨ ਮਮ ਪਿਰਤ ਪਾਰਨ ਜੈ ਤੇਗੰ, ਤੇਗ ਤੇਰੀ ਜੈਕਾਰ ਹੋਵੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਹਿਲਾਂ ਹੀ ਹੁਕਮ ਦੇ ਰੱਖਿਆ ਸੀ ਵੀ ਜੇ ਮੇਰੇ ਦੀਦਾਰ ਕਰਨ ਵਾਸਤੇ ਆਉਣਾ, ਜੇ ਮੇਰੇ ਦਰਸ਼ਨ ਕਰਨ ਵਾਸਤੇ ਆਉਣਾ ਨਾ, ਤੇ ਸਿੱਖੋ ਤੇਗ ਧਾਰਨ ਕਰਕੇ ਆਇਓ। ਜਿਹੜਾ ਤੇਗ ਧਾਰਨ ਕਰਕੇ ਨਹੀਂ ਆਏਗਾ, ਉਹਨੂੰ ਮੇਰੇ ਦੀਦਾਰ ਵੀ ਪ੍ਰਾਪਤ ਨਹੀਂ ਹੋਣਗੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੋ ਕੁਝ ਕਿਹਾ, ਸਾਡੇ ਇਤਿਹਾਸ ਨੇ ਸਾਂਭ ਕੇ ਰੱਖਿਆ। ਬਿਨਾਂ ਸ਼ਸਤਰੰ ਕੇਸੰ ਨਰੰਗ ਭੇਡ ਜਾਨੋ, ਗਹਿ ਕਾਨ ਤਾਕੇ ਕਿਤੇ ਲੈ ਸਿਧਾਨੋ, ਇਹ ਮੋਰੇ ਆਗਿਆ ਸੁਣੋ ਤੁਮ ਪਿਆਰੇ, ਬਿਨਾਂ ਤੇਗੰ ਕੇਸੰਗ ਦਿਉ ਨਾ ਦੀਦਾਰੇ। ਕੇਸਾਂ ਤੋਂ ਬਿਨਾਂ, ਤੇਗ ਤੋਂ ਬਿਨਾਂ ਸਤਿਗੁਰੂ ਕਹਿੰਦੇ ਮੈਂ ਕਿਸੇ ਨੂੰ ਦੀਦਾਰ ਵੀ ਨਹੀਂ ਦਿਆਂਗਾ। ਤੁਸੀਂ ਤੇਗ ਧਾਰਨ ਕਰਕੇ ਆਓ, ਭਾਵ ਕਿਰਪਾਨ ਦਿੱਤੀ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਕਿਰਪਾਨ ਪਾਣ ਧਾਰਿਆ ਕੋਟ ਪਾਪ ਟਾਰਿਆ। ਕਹਿੰਦੇ ਜਿਹੜਾ ਕਿਰਪਾਨ ਧਾਰਨ ਕਰੇਗਾ ਉਹਦੇ ਕਰੋੜਾਂ ਪਾਪਾਂ ਦਾ ਨਾਸ਼ ਹੋ ਜਾਏਗਾ। ਇਹਨਾਂ ਸ਼ਸਤਰਾਂ ਦੀ ਜੈ ਜੈਕਾਰ ਕੀਤੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ। ਹਸ ਕਿਰਪਾਨ ਖੰਡੋ ਖੜਕ ਤੁਬਕ ਤਬਰ ਅਰ ਤੀਰ, ਸੈਫ ਸਰੋਹੀ ਸਾਇਥੀ ਜੈ ਹਮਾਰੇ ਪੀਰ। ਸਤਿਗੁਰਾਂ ਨੇ ਇਹਨੂੰ ਆਪਣੇ ਪੀਰ ਤੱਕ ਕਹਿ ਦਿੱਤਾ। ਸਤਿਗੁਰਾਂ ਨੇ ਇਸੇ ਕਰਕੇ ਗਾਤਰੇ ਕਿਰਪਾਨ ਧਾਰਨ ਕਰਵਾਈ। ਇਹ ਕਿਰਪਾਨ ਆਜ਼ਾਦੀ ਦਾ ਚਿੰਨ੍ਹ ਹੈ। ਅੱਜ ਦੇ ਸਮੇਂ ਵਿੱਚ ਭਾਵੇਂ ਲੋਕ ਕਹਿਣ ਦੇਖੋ ਜੀ ਅੱਜ ਤੇ ਮਜਾਲਾਂ ਚੱਲਦੀਆਂ ਜੀ, ਬੰਬ ਚੱਲਦੇ, ਕਿਰਪਾਨ ਕੀ ਕਰ ਸਕਦੀ? ਕਿਰਪਾਨ ਇੱਕ ਆਜ਼ਾਦੀ ਦਾ ਚਿੰਨ੍ਹ ਹੈ। ਅੱਜ ਵੀ ਜਦੋਂ ਕਿਸੇ ਦੇਸ਼ ਦਾ ਰਾਸ਼ਟਰਪਤੀ ਆਉਂਦਾ ਹੈ ਤੇ ਉਹਦੇ ਅੱਗੇ ਅੱਗੇ ਕਿਰਪਾਨ ਲੈ ਕੇ ਚੱਲਿਆ ਜਾਂਦਾ ਹੈ। ਜਦੋਂ ਕਿਸੇ ਨੂੰ ਕੋਈ ਸਨਮਾਨਿਤ ਕਰਨਾ ਹੋਵੇ ਕੀ ਦਿੱਤਾ ਜਾਂਦਾ ਹੈ? ਕਿਰਪਾਨ ਦਿੱਤੀ ਜਾਂਦੀ ਹੈ। ਭਾਵ ਇਹ ਸਾਰੇ ਸ਼ਸਤਰਾਂ ਦਾ ਇੱਕ ਸ਼ਰਮੋਲ ਸ਼ਸਤਰ ਹੈ, ਇਹ ਸਾਰੇ ਸ਼ਸਤਰਾਂ ਦਾ ਸ਼੍ਰੋਮਣੀ ਸ਼ਸਤਰ ਹੈ, ਉਹ ਕਿਰਪਾਨ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਇਹ ਆਜ਼ਾਦੀ ਦਾ ਚਿੰਨ੍ਹ ਸਿੱਖਾਂ ਦੇ ਗਲ ਵਿੱਚ ਕਿਰਪਾਨ ਧਾਰਨ ਕਰਵਾਈ। ਪਰ ਇਹ ਕਾਹਦੇ ਵਾਸਤੇ ਹੈ? ਇਹ ਗਰੀਬ ਦੀ ਰੱਖਿਆ, ਜਰਵਾਣੇ ਦੀ ਰੱਖਿਆ, ਗਰੀਬ ਗੁਰਦੇ ਦੀ ਰੱਖਿਆ ਕਰਨ ਵਾਸਤੇ ਤੇ ਦੁਸ਼ਟਾਂ ਦਾ ਨਾਸ਼ ਕਰਨ ਵਾਸਤੇ। ਤੇ ਉਹ ਜੇ ਨਿੱਕੀਆਂ ਨਿੱਕੀਆਂ ਕਿਰਪਾਨਾਂ ਜਿਹੜੀਆਂ ਜੰਗਾਲ ਦੇ ਨਾਲ ਭਰੀਆਂ ਹੋਣ, ਉਹਦੇ ਉੱਪਰ 10 ਕੁ ਗੰਢਾਂ ਦਿੱਤੀਆਂ ਹੋਣ ਜਿਹੜੀ ਕਦੇ ਖੁੱਲਦੀ ਵੀ ਨਾ ਹੋਵੇ। ਇਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਬਖਸ਼ਿਸ਼ ਕੀਤਾ ਹੋਇਆ ਖਜ਼ਾਨਾ ਨਹੀਂ ਹੈ। ਖਜ਼ਾਨਾ ਅਮੋਲਕ ਹੈ, ਜਿਵੇਂ ਦਾ ਸਤਿਗੁਰਾਂ ਨੇ ਦਿੱਤਾ ਉਵੇਂ ਦਾ ਬਣਾ ਕੇ ਰੱਖਣ ਦੀ ਸਾਨੂੰ ਲੋੜ ਹੈ। ਫਿਰ ਇਸੇ ਤਰ੍ਹਾਂ ਦੇ ਨਾਲ ਮਹਾਰਾਜ ਨੇ ਜੱਤ ਸੱਤ ਦਾ ਪ੍ਰਤੀਕ ਕਛਹਿਰਾ ਦਿੱਤਾ ਹੈ। ਇਸੇ ਤਰ੍ਹਾਂ ਦੇ ਨਾਲ ਹੱਥ ਦੇ ਵਿੱਚ ਪਾਉਣ ਵਾਸਤੇ ਸਰਬ ਲੋਹ ਦਾ ਕੜਾ ਮਹਾਰਾਜ ਨੇ ਬਖਸ਼ਿਸ਼ ਕੀਤਾ। ਕੜਾ ਗੋਲ ਹੈ, ਸ੍ਰਿਸ਼ਟੀ ਵੀ ਗੋਲ ਹੈ, ਭਾਵ ਸਾਰੀ ਸ੍ਰਿਸ਼ਟੀ ਜਿਹੜੀ ਗੋਲ ਹੈ ਘੁੰਮਦੀ ਹੈ। ਸਤਿਗੁਰੂ ਨੇ ਸਿੱਖ ਨੂੰ ਬ੍ਰਹਿਮੰਡੀ ਬਣਾਇਆ ਹੈ। ਔਰ ਨਾਲ ਨਾਲ ਜੇਕਰ ਵਿਗਿਆਨਕ ਤੌਰ ਦੇ ਉੱਪਰ ਵੇਖੀਏ ਤੇ ਜੇਕਰ ਸਰੀਰ ਦੇ ਅੰਦਰ ਲੋਹੇ ਦੀ ਘਾਟ ਪੈਦਾ ਹੋ ਜੇ, ਉਹ ਕੜਾ ਜਿਹੜਾ ਲੋਹੇ ਦੀ ਘਾਟ ਨੂੰ ਵੀ ਪੂਰਿਆਂ ਕਰਦਾ, ਕਿਉਂਕਿ ਸਰਬ ਲੋਹ ਦਾ ਹੈ। ਇਹ ਪੰਜ ਕਕਾਰ ਸਤਿਗੁਰਾਂ ਨੇ ਬਖਸ਼ਿਸ਼ ਕੀਤੇ। ਫਿਰ ਇਸੇ ਤਰ੍ਹਾਂ ਦੇ ਨਾਲ ਚਾਰ ਬੱਜਰ ਕੁਰਹਿਤਾਂ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਦਰਸਾਈਆਂ। ਉਹਦੇ ਵਿੱਚ ਵੀ ਕੇਸਾਂ ਨੂੰ ਜਿਹੜਾ ਉਹ ਸ੍ਰੇਸ਼ਟ ਰੱਖਿਆ ਗਿਆ। ਪਹਿਲੀ ਬੱਜਰ ਕੁਰਹਿਤ ਹੈ ਕਿ ਕੇਸਾਂ ਦਾ ਜਿਹੜਾ ਉਹ ਕਤਲ ਕਰਨਾ, ਇਸੇ ਤਰ੍ਹਾਂ ਦੇ ਨਾਲ ਤੰਬਾਕੂ ਦਾ ਵਰਤਣਾ, ਪਰ ਇਸਤਰੀ ਪਰ ਪੁਰਸ਼ ਦਾ ਗਮਨ ਤੇ ਕੁੱਠਾ ਖਾਣਾ। ਇਹ ਚਾਰ ਚੀਜ਼ਾਂ ਤੋਂ ਸਤਿਗੁਰੂ ਨੇ ਬਚਣਾ ਸਿਖਾਇਆ। ਖਾਲਸੇ ਨੂੰ ਆਪਣਾ ਰੂਪ ਕਹਿ ਕੇ ਮਹਾਰਾਜ ਨੇ ਨਵਾਜਿਆ।
ਹਦੀਸਾਂ ਦੇ ਵਿੱਚ ਇੱਕ ਘਟਨਾ ਦਾ ਜ਼ਿਕਰ ਆਉਂਦਾ ਹੈ, ਹਾਲਾਂਕਿ ਉਹ ਸੱਚੀ ਹੋਵੇ, ਉਹ ਝੂਠੀ ਹੋਵੇ, ਸਾਡਾ ਉਹਦੇ ਨਾਲ ਕੋਈ ਸੰਬੰਧ ਨਹੀਂ, ਪਰ ਸੱਚ ਇਹ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਗੱਲ ਦਰਸਾਈ ਹੈ। ਹਦੀਸਾਂ ਦੀ ਘਟਨਾ, ਕਹਿੰਦੇ ਰੱਬ ਨੇ ਨਾ ਜਦੋਂ ਬੰਦੇ ਨੂੰ ਪ੍ਰਗਟ ਕੀਤਾ ਤੇ ਕਹਿੰਦੇ ਉਹ ਇਹ ਦੂਜੇ ਪਾਸੇ ਸ਼ੈਤਾਨ ਆਣ ਕੇ ਖਲੋ ਗਿਆ। ਉਹ ਕਹਿੰਦਾ ਮੈਂ ਰੱਬ ਨੂੰ ਕਹਿੰਦਾ ਮੈਂ ਬੰਦਾ ਬਣ ਨਹੀਂ ਦੇਣਾ, ਰੱਬ ਕਹਿੰਦਾ ਮੈਂ ਬਣਾਉਣਾ ਹੈ। ਕਹਿੰਦੇ ਉਹ ਬਣਦਿਆਂ ਬਣਦਿਆਂ ਕਹਿੰਦੇ 230 ਸਾਲ ਲੱਗ ਗਏ। ਮੈਂ ਫਿਰ ਬੇਨਤੀ ਕਰਾਂ, ਗੁਰਮਤਿ ਨਹੀਂ ਹੈ, ਗੁਰਬਾਣੀ ਦਾ ਬਚਨ ਹੈ, ਏਕ ਕਵਾਵੇ ਤੇ ਸਭ ਹੋਆ, ਵੀ ਰੱਬ ਨੇ ਇੱਕੋ ਮਿੰਟ ਦੇ ਵਿੱਚ ਇੱਕੋ ਇੱਕ ਬੋਲ ਦੇ ਨਾਲ ਸਾਰਾ ਕੁਝ ਸਿਰਜਤਾ। ਪਰ ਇਸਲਾਮਿਕ ਘਟਨਾ ਹਦੀਸਾਂ ਦੇ ਵਿੱਚ ਹੈ, ਕਹਿੰਦੇ ਵੀ ਰੱਬ ਨੂੰ ਉਹ ਬੰਦਾ ਬਣਾਉਂਦਿਆਂ 230 ਸਾਲ ਲੱਗ ਗਏ। ਤੇ ਸਤਿਗੁਰੂ ਇੱਕ ਗੱਲ ਕਹਿੰਦੇ ਐ, ਜਿਹੜਾ ਬੰਦਾ ਰੱਬ ਨੇ ਬਣਾਇਆ ਸੀ ਉਹ ਵਿਗੜ ਗਿਆ ਹੈ ਤੇ ਉਹਨੂੰ ਸੁਧਾਰਨ ਵਾਸਤੇ Guru nanak ਦੇ ਘਰ ਨੇ 230 ਸਾਲ ਹੀ ਲਾਏ ਹੈ। ਗੁਰੂ ਨਾਨਕ ਸਾਹਿਬ ਜੀ ਦੇ ਆਗਮਨ ਤੋਂ ਲੈ ਕੇ 1699 ਦੀ ਵਿਸਾਖੀ ਤੱਕ 230 ਸਾਲਾਂ ਦੇ ਵਿੱਚ ਇੱਕ ਪੂਰਨ ਮਨੁੱਖ, ਇੱਕ ਸਫਲ ਮਨੁੱਖ ਜਿਹੜਾ ਸੀ ਉਹ ਪ੍ਰਗਟ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੰਸਾਰ ਦੇ ਸਾਹਮਣੇ ਲਿਆਂਦਾ। ਉਹਨੂੰ Khalsa ਕਿਹਾ, ਉਹਨੂੰ ਪੰਥ ਕਿਹਾ, ਉਹਨੂੰ ਆਪਣਾ ਰੂਪ ਕਿਹਾ, ਬਲਕਿ ਸਾਰਾ ਕੁਝ ਹੀ ਉਹਦੇ ਤੋਂ ਕੁਰਬਾਨ ਕਰਦਿਆਂ ਗੁਰੂ ਗੋਬਿੰਦ ਸਿੰਘ ਕਹਿੰਦੇ ਹੈ ਕਿ ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੌਸੋ ਗਰੀਬ ਕਰੂਰ ਪਰੇ। ਮੈਂ ਵੀ ਖਾਲਸੇ ਦੀ ਕਿਰਪਾ ਦੇ ਨਾਲ ਹੀ ਸਜਿਆ, ਨਹੀਂ ਤਾਂ ਮੈਨੂੰ ਗਰੀਬ ਨੂੰ ਕੌਣ ਪੁੱਛਦਾ ਹੈ। ਫਿਰ ਉਸ ਖਾਲਸੇ ਨੇ ਦੁਨੀਆ ਦੇ ਉੱਪਰ ਨਿਵੇਕਲੇ ਕਾਰਜ ਕਰਕੇ ਵਿਖਾਏ, ਜਿਹੜੇ ਕਾਰਜ ਦੁਨੀਆ ਦੇ ਵਿੱਚ ਹੋਰ ਕੋਈ ਨਹੀਂ ਕਰ ਸਕਿਆ। ਵੱਡੀ ਗਿਣਤੀ ਵਿੱਚ ਸਿੱਖ ਸੰਗਤਾਂ ਨੇ ਫਿਰ ਅੰਮ੍ਰਿਤ ਪਾਨ ਕਰਨਾ ਆਰੰਭ ਕਰਤਾ। ਸਾਰੀ ਕੌਮ ਜਿਹੜੀ ਸੀ ਉਹ ਸ਼ਸਤਰਧਾਰੀ ਹੋ ਗਈ, ਕੇਸਾਧਾਰੀ, ਅੰਮ੍ਰਿਤਧਾਰੀ ਹੋ ਗਈ। ਸਤਿਗੁਰੂ ਨੇ ਸਾਰਿਆਂ ਨੂੰ ਉਹ ਅੰਮ੍ਰਿਤ ਦੀ ਦਾਤ ਜਿਹੜੀ ਹੈ ਉਹ ਬਖਸ਼ਿਸ਼ ਕੀਤੀ ਹੈ।